ਐਕਚੁਅਲੀ ਆਲਰੇਡੀ ਅਸੀਂ ਸਾਰੇ ਇਸ ਤੇ ਕਾਫੀ ਟਾਈਮ ਤੋਂ ਲੱਗੇ ਹੋਏ ਸੀਗੇ, ਬਟ ਹੁਣ ਸਾਨੂੰ ਲੱਗਿਆ ਕਿ ਜੇ ਅਸੀਂ ਸਾਰੇ ਰਲ ਮਿਲ ਕੇ ਐਫਰਟਸ ਕਰੀਏ, ਸੋ ਅਸੀਂ ਹੁਣ ਸਿਵਲ ਸੁਸਾਇਟੀ ਦੇ ਨਾਲ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਰਕਾਰ ਦੇ ਜਿਹੜੀ ਇੱਕ ਨੋਟੀਫਿਕੇਸ਼ਨ ਤੁਸੀਂ ਦੇਖੀ ਹੋਣੀ ਹੈ ਕਿ ਇਹਨੂੰ ਬਹੁਤ ਸਖਤਾਈ ਨਾਲ ਦੇਖਿਆ ਜਾ ਰਿਹਾ ਹੈ, ਬਟ ਆਪਾਂ ਇਹਦੀ ਡਿਮਾਂਡ ਕਿਸ ਤਰ੍ਹਾਂ ਬੰਦ ਕਰੀਏ, because actually ਲੋਕਾਂ ਨੇ 6-6 ਮਹੀਨਿਆਂ ਪਹਿਲੇ ਇਹ ਚੀਜ਼ ਆਪਣੇ ਘਰ ਸਟੋਰ ਕਰ ਲਈ ਹੈ, ਜਿਹੜੀ ਚਾਈਨਾ ਡੋਰ ਹੈ, ਜਿਹੜੀ ਕਿਲਰ ਡੋਰ ਹੈ ਇੱਕ ਤਰ੍ਹਾਂ। ਸੋ ਇਹਦੇ ਲਈ ਆਲਰੇਡੀ ਕੁਝ ਥਾਵਾਂ ਤੇ ਡਰੋਨ ਸਰਵੇਲੈਂਸ ਸ਼ੁਰੂ ਹੋ ਚੁੱਕੀ ਸੀਗੀ, ਹੁਣ ਅਸੀਂ ਉਹਨੂੰ ਵਧਾ ਰਹੇ ਹੈਗੇ ਹਾਂ। ਪਲੱਸ ਅਸੀਂ ਇੱਕ ਮੌਕਾ ਵੀ ਦੇ ਰਹੇ ਹਾਂ ਸਾਰਿਆਂ ਨੂੰ ਕਿ 11 ਤਰੀਕ ਤੱਕ, 11 ਜਨਵਰੀ ਤੱਕ ਜੇਕਰ ਕਿਸੇ ਕੋਲ ਵੀ ਇਹ ਕਿਲਰ ਡੋਰ ਹੈਗੀ ਹੈ, ਘਰੇ ਪਈ ਹੈ, ਤਾਂ ਇੱਥੇ ਸਾਡੇ ਡੀਸੀ ਆਫਿਸ ਦੇ ਵਿੱਚ ਗਰਾਊਂਡ ਫਲੋਰ ਤੇ ਜਿਹੜਾ ਰਿਪਲੇਸਮੈਂਟ ਸੈਂਟਰ ਬਣਿਆ ਹੋਇਆ, ਉੱਥੇ ਆ ਕੇ ਵੋਲੰਟੀਅਰਲੀ ਤੁਸੀਂ ਇਹਨੂੰ ਡਿਪੋਜ਼ਿਟ ਕਰਾ ਸਕਦੇ ਹੋ ਚਾਈਨਾ ਡੋਰ ਨੂੰ, ਤੇ ਉਹਦੇ ਬਦਲ ਦੇ ਵਿੱਚ ਤੁਸੀਂ ਜਿਹੜੀ ਕਾਟਨ ਦੀ ਰਵਾਇਤੀ ਹੁੰਦੀ ਹੈ ਡੋਰ, ਉਹ ਲੈ ਜਾ ਸਕਦੇ ਹੋ। ਤੇ ਉਨੀ ਕੁ ਹੀ ਤੁਹਾਨੂੰ ਮਿਲੇਗੀ ਜਿੰਨੀ ਕੁ ਤੁਸੀਂ ਇੱਥੇ ਡਿਪੋਜ਼ਿਟ ਕਰਾਉਂਦੇ ਹੋ, ਤੇ ਤੁਹਾਨੂੰ ਅਸੀਂ ਕੋਈ ਪਨਿਸ਼ਮੈਂਟ ਨਹੀਂ ਦੇਵਾਂਗੇ ਜੇ ਤੁਸੀਂ ਇਹ ਚੀਜ਼ ਕਰ ਲੈਂਦੇ ਹੋ 11 ਜਨਵਰੀ ਤੱਕ। ਇਸ ਤੋਂ ਇਲਾਵਾ ਜਿੱਦਾਂ ਤੁਹਾਨੂੰ ਪਤਾ ਹੈ, ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਪੀਪੀਸੀਬੀ ਵੱਲੋਂ ਜਿਹੜਾ ਆਇਆ ਹੈਗਾ ਕਿ ਜੇਕਰ ਕੋਈ ਵੀ ਇੱਦਾਂ ਦੀ ਇਨਫੋਰਮੇਸ਼ਨ ਦਿੰਦਾ ਹੈ ਜਿਸ ਨਾਲ ਵੱਡੀ ਰਿਕਵਰੀ ਚਾਈਨਾ ਡੋਰ ਦੀ ਹੁੰਦੀ ਹੈ, ਤਾਂ ਉਹਨੂੰ ਵੀ ਕੈਸ਼ ਪ੍ਰਾਈਜ਼ ਦਿੱਤਾ ਜਾ ਰਿਹਾ ਹੈਗਾ ਹੈ। ਐਂਡ ਇਹਦੇ ਲਈ ਹੈਲਪਲਾਈਨ ਨੰਬਰ ਵੀ ਹੈਗਾ ਜਿਹਦੇ ਤੇ ਤੁਸੀਂ ਕਾਲ ਕਰਕੇ ਇਸ ਬਾਰੇ ਦੱਸ ਸਕਦੇ ਹੋ। ਮੇਰੀ ਤਾਂ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਤੁਹਾਡੇ ਬਗੈਰ, ਤੁਹਾਡੇ ਸਹਿਯੋਗ ਦੇ ਬਗੈਰ ਅਸੀਂ ਇਸ ਕਿਲਰ ਡੋਰ ਨੂੰ ਨਹੀਂ ਰੋਕ ਸਕਦੇ, ਜਦੋਂ ਤੱਕ ਤੁਸੀਂ ਇਸ ਨੂੰ ਗਿਵ ਅਪ ਨਹੀਂ ਕਰਦੇ। ਜੇ ਆਪਾਂ ਖੁਸ਼ੀ ਮਨਾ ਰਹੇ ਹਾਂ, ਲੇਕਿਨ ਉਹ ਕਿਸੇ ਦੀ ਦੁੱਖ ਬਣ ਜਾਂਦਾ ਹੈ, ਕਿਉਂਕਿ ਤੁਹਾਡੇ ਚਾਈਨਾ ਡੋਰ ਵਰਤਣ ਨਾਲ ਕਿਸੇ ਦੀ ਜਾਨ ਜਾ ਸਕਦੀ ਹੈ। ਇਹ ਕੋਈ ਫਿਰ ਖੁਸ਼ੀ ਦਾ ਮਾਹੌਲ ਨਹੀਂ ਰਹਿ ਜਾਂਦਾ। ਐਕਚੁਅਲੀ ਕਿਸੇ ਦੇ ਪਰਿਵਾਰ ਦਾ ਜੀ ਚਲਾ ਜਾਂਦਾ ਹੈ ਸਾਡੇ ਇੱਕ ਛੋਟੀ ਜਿਹੀ ਖੁਸ਼ੀ ਪਿੱਛੇ। ਇਹ ਅਸੀਂ ਕੋਈ ਖੁਸ਼ੀ ਨਹੀਂ ਮਨਾ ਰਹੇ ਫਿਰ। ਇਸ ਚੀਜ਼ ਨੂੰ ਮੈਂ ਸਾਰਿਆਂ ਨੂੰ ਦੁਬਾਰਾ ਦੱਸਣਾ ਚਾਹੁੰਦੀ ਹਾਂ ਕਿ ਸਿਰਫ ਬੱਚਿਆਂ ਨੂੰ ਨਹੀਂ ਅਸੀਂ ਇਸ ਚੀਜ਼ ਲਈ ਗਾਈਡ ਕਰ ਰਹੇ, ਬਟ ਉਹਨਾਂ ਦੇ ਪੇਰੈਂਟਸ ਤੇ ਵੀ ਕਾਰਵਾਈ ਹੋ ਸਕਦੀ ਹੈ ਜੇਕਰ ਉਹਨਾਂ ਦੇ ਘਰ ਬੱਚਿਆਂ ਵੱਲੋਂ ਇਹ ਚਾਈਨਾ ਡੋਰ ਵਰਤੀ ਜਾ ਰਹੀ ਹੈਗੀ ਹੈ। ਸੋ ਸਾਰਿਆਂ ਨੂੰ ਦੁਬਾਰਾ ਅਪੀਲ ਹੈਗੀ ਹੈ, ਤੁਹਾਡੇ ਕੋਲ ਮੌਕਾ ਵੀ ਹੈਗਾ, ਜਿਹੜੀ ਆਪਣੀ ਕਾਟਨ ਡੋਰ ਹੈ ਉਹ ਵਰਤੀ ਜਾਵੇ, ਨਹੀਂ ਤਾਂ ਜਿਹੜਾ ਇਹ ਖੁਸ਼ੀ ਦਾ ਤਿਉਹਾਰ ਹੈ, ਇਹ ਕਿਸੇ ਦਾ ਵੀ ਘਰ ਦੇ ਵਿੱਚ ਮਾਤਮ ਆ ਸਕਦੀ ਹੈਗੀ। ਐਕਚੁਅਲੀ ਜਿਹੜੀ ਐਨਜੀਓ ਹੈ ਜਸ ਸੇਵਾ, ਇਸ ਚੀਜ਼ ਤੇ ਕਾਫੀ ਚਿਰ ਦੀ ਕੰਮ ਕਰ ਰਹੀ ਹੈ ਐਂਡ ਮੈਂ ਤਾਂ ਸਾਰੇ ਐਨਜੀਓਜ਼ ਨੂੰ ਕਹਾਂਗੀ ਕਿ ਜਿਸ ਤਰੀਕੇ ਨਾਲ ਇਹ ਸਾਡਾ ਸਹਿਯੋਗ ਕਰ ਰਹੇ, ਹਰੇਕ ਚੌਕ ਤੇ ਲੈ ਕੇ ਜਾ ਰਹੀ ਹੈਗੀ ਹੈ ਇਸ ਮੁਹਿੰਮ ਨੂੰ ਸਾਡੇ ਨਾਲ ਰਲ ਕੇ, ਉੱਦਾਂ ਹੀ ਬਾਕੀ ਐਨਜੀਓਜ਼ ਦਾ ਵੀ ਅਸੀਂ ਸਪੋਰਟ ਲਵਾਂਗੇ। ਐਂਡ ਇਹ ਬਹੁਤ ਹੀ ਇੱਕ ਸੁਚੱਜੀ ਚੀਜ਼ ਇਹਨਾਂ ਨੇ ਕਹੀ ਹੈਗੀ ਹੈ ਕਿ ਜੇ ਆਪਾਂ ਇਹਨੂੰ ਪੂਰੇ ਸਾਲ, because ਜਿਹੜੀ ਚਾਈਨਾ ਡੋਰ ਹੈ ਉਹ ਲੋਕਾਂ ਨੇ, ਜਿੱਦਾਂ ਮੈਂ ਦੱਸਿਆ ਸੀਗਾ, ਪਹਿਲਾਂ ਹੀ ਖਰੀਦ ਲਈ ਹੈ।
ਸੋ ਜੇ ਅਸੀਂ ਇਹ ਚੀਜ਼ ਹਰ, ਮਤਲਬ ਪੂਰੇ ਸਾਲ ਚਲਾਉਂਦੇ ਹਾਂ, ਰਾਦਰ ਦੈਨ ਕਿ ਅਸੀਂ ਇਸ ਮਹੀਨੇ ਦੇ ਵਿੱਚ ਆ ਕੇ ਥੋੜ੍ਹਾ ਜਿਹਾ ਹੋਰ ਆਫ ਕੋਰਸ ਅਸੀਂ ਅਲਰਟ ਹੋ ਜਾਂਦੇ ਹਾਂ, ਤਾਂ ਆਈ ਕੰਪਲੀਟਲੀ ਐਗਰੀ ਐਂਡ ਅਸੀਂ ਇਹਨੂੰ ਕਰਾਂਗੇ, because ਜਿੱਦਾਂ ਅਸੀਂ ਇੱਕ ਪਲੇਜ ਲਿੱਤਾ ਹੈ ਕਿ ਇਹ ਚੀਜ਼ ਅਸੀਂ ਦੇਖਣਾ ਹੀ ਨਹੀਂ ਚਾਹੁੰਦੇ ਅੰਮ੍ਰਿਤਸਰ ਦੇ ਵਿੱਚ, ਤੇ ਨਾਲੇ ਪੰਜਾਬ ਦੇ ਵਿੱਚ ਹੀ ਨਹੀਂ ਹੋਣੀ ਚਾਹੀਦੀ ਹੈ ਜਿੱਥੇ ਜ਼ਿਆਦਾ ਚੱਲਦੀ ਹੈਗੀ ਹੈ। It should not be there at all. So ਮੈਂ ਤਾਂ ਸਾਰਿਆਂ ਨੂੰ ਹੀ ਅਪੀਲ ਕਰਦੀ ਹਾਂ ਕਿ ਇਹਨਾਂ ਨੇ ਜਿੱਦਾਂ ਕੁਝ ਵਿਜ਼ੂਅਲ ਗ੍ਰਾਫਿਕਸ ਵੀ ਅੱਜ ਅਸੀਂ ਦਿਖਾਏ ਹੈਗੇ ਹੈ, ਉਹ ਚੀਜ਼ ਵੀ ਇੱਕ ਸੁਜੈਸ਼ਨ ਇਹ ਵੀ ਆਈ ਹੈ ਕਿ ਅਸੀਂ ਉਹ ਚੀਜ਼ ਵੀ ਡਿਸਪਲੇ ਕਰੀਏ, ਜਿਹੜੇ ਸਾਡੇ ਡਿਸਪਲੇ ਬੋਰਡਸ ਹੈਗੇ ਹੈ ਮਾਰਕੀਟਸ ਦੇ ਵਿੱਚ ਹੈਗੇ ਹੈ, ਉਹ ਚੀਜ਼ ਵੀ ਅਸੀਂ ਕਰਨ ਜਾ ਰਹੇ ਹਾਂ, ਸੋ that ਉਹ ਮੈਸੇਜ ਐਕਚੁਅਲੀ ਜਾਵੇ ਕਿ ਇਹਦਾ ਰੈਪਰਕਸ਼ਨ ਕੀ ਹੈ। ਅਸੀਂ ਕਦੀ ਕਦਾਈ ਸੀਰੀਅਸਲੀ ਨਹੀਂ ਲੈਂਦੇ, ਤਾਂ ਐਟਲੀਸਟ ਉਸ ਦੇ ਨਾਲ ਇੱਕ ਸੀਰੀਅਸਨੈਸ ਆਉਂਦੀ ਹੈ ਕਿ ਜੇ ਮੈਂ ਇਹ ਚੀਜ਼ ਕਰਦੀ ਹਾਂ ਤਾਂ ਉਹਦਾ ਕਨਸੀਕੁਐਂਸ ਕਿਸੇ ਦੀ ਡੈਥ ਵੀ ਹੋ ਸਕਦੀ ਹੈ। ਜਿੱਦਾਂ ਵੱਖ-ਵੱਖ ਐਨਜੀਓਜ਼ ਦੇ ਨਾਲ ਅਸੀਂ ਆਲਰੇਡੀ, ਜਿੱਦਾਂ ਕੱਲ੍ਹ ਵੀ ਇਹਨਾਂ ਵੱਲੋਂ ਇੱਕ ਮੁਕਾਬਲਾ ਪਲੈਨਡ ਹੈਗਾ ਹੈ। ਸੋ ਜਿਹੜੇ ਸਾਡੇ ਹੌਟਸਪੌਟਸ ਹੈ, ਅਸੀਂ ਆਈਡੈਂਟੀਫਾਈ ਕੀਤੇ ਹੋਏ ਹੈ, ਅਰਾਊਂਡ 10 ਹੌਟਸਪੌਟਸ, ਉੱਥੇ ਤਾਂ ਅਸੀਂ ਪੱਕੇ ਤੌਰ ਤੇ ਇਹ ਚੀਜ਼ ਕਰਾ ਰਹੇ ਹਾਂ along with the help of the civil society. So ਇਹ ਚੀਜ਼ ਬਹੁਤ ਇੰਪੋਰਟੈਂਟ ਹੈ and definitely it is a very good suggestion.
ਗੱਲ ਕਵਾਂਗਾ ਕਿ उम्मीद दुनिया का सबसे बड़ा सहारा है, हौसला हो तो तूफानों में भी किनारा है। ਇੱਕ ਤੂਫਾਨ ਚੱਲ ਰਿਹਾ ਚਾਈਨਾ ਡੋਰ ਦਾ, ਜਿਹਨੂੰ ਅਸੀਂ ਮਜ਼ਾਕ ਸਮਝ ਰਹੇ ਹਾਂ ਨਾ, ਇਹ ਲੀਥਲ ਵੈਪਨ ਬਣ ਚੁੱਕਾ ਆ। ਤੁਸੀਂ ਮੇਰੇ ਨਾਲ ਦੁਸ਼ਮਣੀ ਕੱਢੀ ਹੈ ਨਾ, ਕੋਈ ਗੱਲ ਨਹੀਂ, ਰੋਜ਼ ਰਾਤੀਂ ਇੱਥੋਂ ਲੰਘਦਾ ਹੈਗਾ, ਗੁੱਡੀ ਉਡਾ ਕੇ ਛੱਡ ਛੱਡੋ। ਔਰ ਇਸ ਤਰ੍ਹਾਂ ਸ਼ਰਮ ਕਰੋ ਲੋਕੋ, ਦੁਸ਼ਮਣੀ ਕੱਢਣੀ ਹੈ ਨਾ ਤੇ ਸਿੱਧਾ ਕੱਢਿਆ ਕਰੋ। ਤੇ ਜੇ ਇਹ ਯੂਜ਼ ਕਰਨਾ, ਹੁਣ ਡਰੋਨ ਤੋਂ ਮੂੰਹ ਕਿਉਂ ਲੁਕਾਉਂਦੇ ਜੇ? ਹੁਣ ਆਪਣੀ ਘਰ ਦੀ ਨੂੰ ਉਹਦੇ ਥੱਲੇ, ਮੌਂਟੀ ਥੱਲੇ ਕਿਉਂ ਖੜ੍ਹਾ ਕਰਤਾ ਕਿ ਡਰੋਨ ਉਹ ਗੱਟੂ ਜਿਹੜਾ ਵਾ ਪਿੱਛੇ ਫੜ ਲੈ? ਸਿੱਧਾ ਕਰੋ ਯਾਰ। ਜੇ ਤੁਸੀਂ ਸੁਸਾਇਟੀ ਨੂੰ ਇਹ ਇਫੈਕਟ ਦੇਣਾ ਚਾਹੁੰਦੇ ਹੋ ਕਿ ਅਸੀਂ ਕੋਈ ਖੁਸ਼ੀ ਦੀ ਚੀਜ਼ ਨਾਲ ਤੁਹਾਡੇ ਘਰ ਗਮੀ ਲਿਆਉਣਾ ਚਾਹੁੰਦੇ ਹਾਂ ਨਾ, ਫਿਰ ਸਿੱਧਾ ਹੋ ਕੇ ਗੱਲ ਕਰੋ ਕਿ ਤੁਹਾਨੂੰ 7 ਸਾਲ ਜੇਲ੍ਹ ਵੀ ਵੇਖਣੀ ਪਵੇ। ਔਰ ਸੀਪੀ ਸਾਹਿਬ ਨੇ ਕਿਹਾ 188, ਮੈਂ ਕਹਾਂਗਾ 307 ਵੀ ਐਡ ਹੁੰਦੀ ਹੈ। ਜਦੋਂ ਸਾਨੂੰ ਪਤਾ ਹੋਵੇ ਕਿ anything which is dangerous to someone's life, ਤੇ ਅਸੀਂ ਉਸ ਚੀਜ਼ ਨੂੰ ਯੂਜ਼ ਕਰੀਏ ਤੇ ਉਹਦੇ ਨਾਲ ਕਿਸੇ ਦੇ ਗਲੇ ਤੇ ਇੰਜਰੀ ਹੋ ਗਈ, why not 307? Crime involves two things, it's mens rea and the act. Mens rea ਕੀ ਹੈ? ਨੌਲੇਜ। ਐਕਟ ਕੀ ਹੈ? ਕਿ ਤੁਸੀਂ ਉਹਨਾਂ ਉਡਾ ਕੇ ਤੁਹਾਡੀ ਕੱਟੀ ਗਈ। ਅੱਜ ਕੱਲ੍ਹ ਖਿੱਚਦੇ ਨਹੀਂ ਲੋਕ, ਅੱਜ ਕੱਲ੍ਹ ਤੋੜ ਦਿੰਦੇ ਆ। ਔਰ ਬੜੀ ਵਧੀਆ ਐਸਐਸਪੀ ਸਾਹਿਬ ਨੇ ਗੱਲ ਕਹੀ ਕਿ ਸਾਨੂੰ right now we have to work on the thing ਕਿ ਅਸੀਂ ਇਸ ਡੋਰ ਨੂੰ ਜਿਹੜੀ ਮੈਨੂਫੈਕਚਰਿੰਗ ਹੋ ਰਹੀ ਹੈ, ਕਿਸੇ ਨੇ ਟੱਚ ਨਹੀਂ ਕੀਤਾ ਇਹ ਐਸਪੈਕਟ, ਮੈਨੂਫੈਕਚਰਿੰਗ ਰੋਕਣੀ ਪਏਗੀ। ਲੁਧਿਆਣੇ ਹੋ ਰਹੀ ਹੈ, ਬਠਿੰਡੇ ਹੋ ਰਹੀ ਹੈ, ਫਿਰੋਜ਼ਪੁਰ ਹੋ ਰਹੀ ਹੈ। ਕੀ ਯਾਰ, ਮੈਨੂਫੈਕਚਰਿੰਗ ਨਹੀਂ ਹੋਏਗੀ ਤੇ ਕਿਹੜੀਆਂ ਫਿਸ਼ਿੰਗ ਹੈ ਜਿਹੜੀ ਨਹੀਂ ਹੋ ਸਕਦੀ, ਜਿਹਦੇ ਨਾਲ ਮਤਲਬ ਇੰਨੇ ਲੱਖਾਂ ਲੋਕਾਂ ਦੀ ਜਾਨ ਜਾ ਰਹੀ ਹੈ? 365 ਕੇਸ ਮੇਰੇ ਕੋਲ ਨੇ ਅੰਮ੍ਰਿਤਸਰ ਦੇ ਲਾਗੇ ਦੇ ਸ਼ਹਿਰਾਂ ਦੇ। ਅਸੀਂ ਗੱਲਾਂ ਕਰਦੇ ਹਾਂ ਸ਼ਹਿਰ ਦੇ ਵਿੱਚ ਸੁਲਤਾਨਵਿੰਡ ਰੋਡ ਤੇ ਪੂਰੀ ਉਹਦੇ ਨਾਲ ਉੱਡ ਰਹੀ ਹੈ। ਅੱਜ ਮੈਂ ਪਰਸਨਲ ਲੈਵਲ ਤੇ with the permission of Honourable Deputy Commissioner, ਮੈਂ ਪਹਿਲੀ ਵਾਰੀ ਇਹੋ ਜਿਹੇ ਡੀਸੀ ਵੇਖੇ ਹੈ ਜਿਨ੍ਹਾਂ ਨੂੰ ਇੱਕ ਦਰਦ ਹੈ ਆਮ ਕਾਮਨ ਮੈਨ ਦਾ। ਇਹ ਪਹਿਲੀ ਵਾਰੀ ਐਫਰਟ ਵੇਖਿਆ ਨਾ ਤੁਸੀਂ ਸਭ ਨੇ, ਅਸੀਂ ਕਦੀ ਇਸ ਲੈਵਲ ਤੇ ਐਫਰਟ ਨਹੀਂ ਵੇਖਿਆ ਕਿ ਡਰੋਨ ਉੱਡ ਰਹੇ ਨੇ ਔਰ ਡਰੋਨ ਦਾ ਇੰਨਾ ਇਫੈਕਟ ਹੈ। ਅੱਜ ਅਸੀਂ ਰਣਜੀਤ ਐਵਨਿਊ ਦੇ ਵਿੱਚ, ਬਟਾਲਾ ਰੋਡ ਤੇ, ਗੁਮਟਾਲੇ, ਹੁਸੈਨਪੁਰੇ, ਗੋਲਡਨ ਐਵਨਿਊ, ਆਪ ਪੰਜ ਥਾਵਾਂ ਤੇ ਡਰੋਨ ਚਲਾਏ ਆ ਔਰ ਲੋਕੀ ਕੋਠਿਓਂ ਭੱਜਦੇ ਵੇਖੇ। ਔਰ ਮੈਨੂੰ ਸਮਝ ਨਹੀਂ ਲੱਗਦੀ, ਵੇਚਣ ਵਾਲਾ ਫੜਿਆ ਨਹੀਂ ਜਾ ਰਿਹਾ ਤੇ ਹਰ ਘਰ 'ਚ ਗੱਟੂ ਫੇਰ ਹੈਗਾ। ਕਿੱਥੋਂ ਆ ਰਿਹਾ? ਜੇ ਤੇ ਲੁਧਿਆਣੇ ਤੋਂ ਆ ਰਿਹਾ ਤੇ ਬਾਰਡਰ ਸੀਜ਼ ਕੀਤੇ ਜਾਣ। ਅੱਜ ਇੱਕ ਮਹੀਨੇ 'ਚ ਨਹੀਂ, ਇਹਦੀ ਇੱਕ ਸਾਲ, 13 ਜਨਵਰੀ ਤੋਂ ਬਾਅਦ ਐਕਚੁਅਲ 'ਚ ਇਹਦੀ ਲੜਾਈ ਸ਼ੁਰੂ ਹੋਣੀ, ਜੇ ਅਗਲੇ ਸਾਲ 13 ਜਨਵਰੀ ਸੁਖਾਵੀਂ ਮਨਾਉਣੀ ਹੈ ਤੇ। ਔਰ ਐਡਮਿਨਿਸਟ੍ਰੇਟਿਵ ਪਾਰਟ ਜਿਹੜਾ ਵਾ, ਅੱਜ ਬੜਾ ਵਧੀਆ ਸਿਗਨੇਚਰ ਕੈਂਪੇਨ ਸ਼ੁਰੂ ਕੀਤਾ। 11 ਤਰੀਕ ਤੱਕ ਮੈਂ ਅੰਮ੍ਰਿਤਸਰ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, ਆਪਣਾ ਗੱਟੂ ਬਦਲ ਲਓ, नहीं तो ड्रोन घर घर आएगा, जेल में लेके जाएगा। ड्रोन घर घर आएगा, जेल में लेके जाएगा। ਔਰ ਤਾਂ ਪਰਚਾ ਦਰਜ ਹੋਣਾ ਜੇ, ਬਿਲਕੁਲ ਨਾ ਸਮਝਿਓ ਕਿ ਜੇ ਸੀਪੀ ਸਾਹਿਬ ਨੇ ਪਿਆਰ ਨਾਲ ਕਹਿ ਦਿੱਤਾ ਕਿ ਇੰਨੀ ਗੱਲ ਨਹੀਂ ਹੈਗੀ, ਬਹੁਤ ਵੱਡੀ ਗੱਲ ਹੈ। 307 ਵੀ ਲੱਗਣੀ ਜੇ, ਜੇ ਕਿਸੇ ਦੀ ਡੈਥ ਹੋ ਗਈ 302 ਵੀ ਲੱਗਣੀ ਹੈ, ਕਿਉਂਕਿ ਤੁਹਾਨੂੰ ਨੌਲੇਜ ਹੈ ਇਹਦੇ ਨਾਲ ਕੋਈ ਬੰਦਾ ਮਰ ਸਕਦਾ। ਔਰ ਪੇਰੈਂਟਸ ਨੂੰ ਇੱਕ ਮੈਸੇਜ, ਸੌਰੀ ਸਰ, ਛੋਟਾ ਜਿਹਾ ਪੇਰੈਂਟਸ ਨੂੰ ਮੈਸੇਜ ਹੈ ਕਿ ਜੇ ਮੇਰਾ ਬੱਚਾ ਡੋਰ ਉਡਾਉਂਦਾ ਹੋਏਗਾ ਤੇ ਤੁਹਾਡੇ ਬੱਚੇ ਦੀ ਗਿੱਚੀ ਵੱਢੀ ਜਾਵੇ, ਫਿਰ ਖੁਸ਼ ਜੇ? ਉਹੀ ਤੁਹਾਡੇ ਬੱਚੇ ਨਾਲ ਹੈ, ਫਿਰ ਮੇਰੇ ਬੱਚੇ ਲਈ ਥ੍ਰੈਟ ਕਿਉਂ ਬਣ ਰਹੇ ਹੋ? ਤੁਸੀਂ ਕਹਿੰਦੇ ਹੋ ਮਿਲਦੀ ਹੈ, ਸਲਫਾਸ ਮਿਲਦੀ ਹੈ, ਲਿਆ ਕੇ ਦਿੱਤੀ ਕਦੀ ਆਪਣੇ ਬੱਚੇ ਨੂੰ? ਕੱਲ੍ਹ ਲਿਆ ਕੇ ਦਿਓ ਉਹਨੂੰ, ਕਹੋ ਖਾ ਲਾ, ਕੋਈ ਗੱਲ ਨਹੀਂ, ਫੇਰ ਪਤਾ ਲੱਗੂਗਾ ਜਿਹਦੇ ਤੇ ਬੀਤਦੀ ਹੈ ਨਾ। ਰਾਜਨ ਵੀਰ ਚਲਾ ਗਿਆ ਸੈਲੀਬ੍ਰੇਸ਼ਨ ਦੇ ਪੁਲ ਤੋਂ। ਕੀ ਸਾਡੀ ਐਡਮਿਨਿਸਟ੍ਰੇਸ਼ਨ ਕੋਲ ਅੱਜ ਤੱਕ ਉੱਥੇ ਲੋਹੇ ਦੀਆਂ ਤਾਰਾਂ ਹੀ ਨਹੀਂ ਲੱਗੀਆਂ? ਡੋਰ ਤੇ ਬੰਦ ਨਹੀਂ ਹੋ ਰਹੀ, ਆਪਾਂ ਪ੍ਰੀਵੈਂਟਿਵ ਸਟੈਪਸ ਤੇ ਲੈ ਸਕਦੇ ਹਾਂ। ਪਰ we as a team today we are so happy ਕਿ ਇੱਕ ਇਨੀਸ਼ੀਏਟਿਵ ਲਿੱਤਾ ਗਿਆ ਡੀਸੀ ਮੈਮ ਕੋਲੋਂ ਨੇ ਔਰ ਏਸੀ ਮੈਮ ਜਿਹੜੇ ਗੁਰਸਿਮਰਨਜੀਤ ਕੌਰ ਨੇ, ਉਹ ਇੱਕ ਸਾਲ ਤੋਂ ਸਾਡੇ ਨਾਲ ਲੱਗੇ ਨੇ ਇਹਦੇ ਵਿੱਚ। ਔਰ ਅਸੀਂ ਪ੍ਰੋਮਿਸ ਕਰਦੇ ਹਾਂ ਜਸ ਸੇਵਾ ਸੁਸਾਇਟੀ ਇਹੋ ਜਿਹਾ ਇਹਦੇ ਵਿੱਚ ਟਾਰਗੇਟ ਸੈੱਟ ਕਰੇਗੀ, ਅਗਲੇ ਸਾਲ ਅਸੀਂ ਚਾਈਨਾ ਡੋਰ ਅੰਮ੍ਰਿਤਸਰ ਦੇ ਵਿੱਚ ਐਂਟਰ ਹੀ ਨਹੀਂ ਹੋਣ ਦੇਣੀ।